ਇੱਧਰ ਵੀ ਪੰਜਾਬ ਹੈ, ਉੱਧਰ ਵੀ ਪੰਜਾਬ ਹੈ। ਦੋਨੇ ਪਾਸੇ ਫੌਜ ਦੇ ਵਿੱਚ ਭਰਤੀ ਨੇ ਜਿਹੜੇ ਕਿਰਤੀ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ, ਉਹਨਾਂ ਬੇਦੋਸ਼ੇ ਲੋਕਾਂ ਦਾ ਹੋਰ ਕਤਲ ਕਰਾਉਣਾ, ਹੋਰ ਮਾਵਾਂ ਧੀਆਂ ਦੀਆਂ ਮਤਲਬ ਗੋਦਾਂ ਸੁੰਨੀਆਂ ਕਰਨੀਆਂ, ਹੋਰ ਮਾਵਾਂ ਦੇ ਪੁੱਤਾਂ ਨੂੰ ਮਰਵਾਉਣ ਦਾ ਜਿਹੜਾ ਮਨਸੂਬਾ ਹੈ, ਇਹਦੇ ਪਿੱਛੇ ਦੀ ਪਛਾਣ ਕਰਨ ਦੀ ਲੋੜ ਹੈ। ਅਸੀਂ ਇਹ ਸਮਝਦੇ ਹਾਂ ਵੀ ਦੋਨੇ ਪਾਸਾਂ ਦੇ ਹਾਕਮ ਇਹਦੇ ਕਸੂਰਵਾਰ ਨੇ। ਦੋਵੇਂ ਆਪਣੀ ਕੁਰਸੀ ਬਰਕਰਾਰ ਰੱਖਣ ਦੀ ਖਾਤਰ ਲੋਕਾਂ ਦਾ ਘਾਣ ਕਰਾਉਣਾ ਚਾਹੁੰਦੇ ਨੇ। ਇਹ ਤੇ ਹਿੰਦੁਸਤਾਨ ਦੀ ਹਕੂਮਤ ਹੈ ਜਿਹੜਾ ਹਿੰਦੂ ਰਾਸ਼ਟਰਵਾਦ ਦਾ ਏਜੰਡਾ, ਫਿਰਕੂ ਫਾਂਸੀਵਾਦ ਦਾ ਏਜੰਡਾ ਉਭਾਰ ਕੇ ਮੋਦੀ ਆਪਣੇ ਆਪ ਨੂੰ ਇੱਕ ਹੀਰੋ ਬਣਨਾ ਚਾਹੁੰਦਾ ਹੈ। ਅੱਜ ਜਿਹੜੀਆਂ ਵਾਧੂ ਅਫਵਾਹਾਂ ਫੈਲ ਰਹੀਆਂ ਨੇ, ਜਿਹੜਾ ਗੋਦੀ ਮੀਡੀਆ ਲਾ ਰਿਹਾ ਹੈ ਕਿ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਕਰਾਚੀ ਤੇ ਕਬਜ਼ਾ ਕਰ ਲਿਆ, ਹੁਣ ਲਾਹੌਰ ਤੇ ਕਬਜ਼ਾ ਕਰ ਲਿਆ, ਇਹੋ ਜਿਹੀ ਕੋਈ ਹਾਲਤ ਨਹੀਂ ਹੈ। ਦੋਨੇ ਪੰਜਾਬਾਂ ਨੂੰ ਅਖਾੜਾ ਬਣਾਇਆ ਜਾ ਰਿਹਾ ਹੈ, ਦੋਨੇ ਕਸ਼ਮੀਰਾਂ ਨੂੰ ਅਖਾੜਾ ਬਣਾਇਆ ਜਾ ਰਿਹਾ ਹੈ। ਇਸ ਕਰਕੇ ਇਹਦਾ ਜੇ ਲੋਕਾਂ ਨੇ ਵਿਰੋਧ ਨਾ ਕੀਤਾ ਤਾਂ ਇਹਦਾ ਮਾਹੌਲ ਹੈ ਜਿਹੜਾ, ਇਹਦਾ ਹੋਰ ਦਿਸ਼ਾ ਜੰਗ ਦੀ ਕੋਈ ਗੰਭੀਰ ਹੋ ਸਕਦੀ ਹੈ, ਜਿਹਦੇ ਸਿੱਟੇ ਮਾੜੇ ਨਿਕਲਣ। ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ ਭਾਰਤੀ ਕਿਸਾਨ ਏਕਤਾ ਉਗਰਾਹਾਂ। ਅੱਜ ਦੀ ਜਿਹੜੀ ਸੂਬੇ ਦੀ ਸਾਡੀ ਮੀਟਿੰਗ ਸੀਗੀ, ਉਹਦੇ ਵਿੱਚ ਅਸੀਂ ਇਹ ਏਜੰਡਾ ਜੰਗ ਦੇ ਮਾਹੌਲ ਤੇ, ਜੰਗ ਨੂੰ ਲੈ ਕੇ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ ਸਦਭਾਵਨਾ ਮਾਰਚ ਕਰਨ ਤੇ ਵਿਚਾਰ ਚਰਚਾ ਕੀਤੀ ਹੈ, ਜਿਹਦੇ ਕਿ ਕੱਲ੍ਹ ਨੂੰ ਜਥੇਬੰਦੀਆਂ ਦੀ, ਸਾਡੀਆਂ ਪੰਜਾਬ ਦੀਆਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਦੀ ਕੱਲ੍ਹ ਨੂੰ ਮੀਟਿੰਗ ਹੋਣੀ ਹੈ। ਉਹਦੇ ਤੇ ਵਿਚਾਰ ਚਰਚਾ ਕਰਕੇ ਕਿ ਜੰਗ ਕਿਉਂ ਲੱਗੀ ਹੈ, ਜੰਗ ਦਾ ਮਾਹੌਲ ਹੈ ਜਿਹੜਾ ਕਿਵੇਂ ਹਾਕਮਾਂ ਨੇ ਸਿਰਜਿਆ ਹੈ। ਅਸਲ ਵਿੱਚ ਜਿਹੜੀ ਪਹਿਲਗਾਮ ਦੀ ਘਟਨਾ ਹੈ, ਬਹੁਤ ਮੰਦਭਾਗੀ ਹੈ, ਦੁਖਦਾਈ ਹੈ। ਉੱਥੇ ਜਿਹੜੇ ਬੇਦੋਸ਼ੇ ਲੋਕ ਮਾਰੇ ਗਏ ਨੇ 26, ਉਹ ਟੈਰਰਿਸਟਾਂ ਦੇ ਜਿਹੜੇ ਉਹਨਾਂ ਨਾਲ ਸੰਬੰਧਿਤ ਟੈਰਰਿਸਟ ਸੀਗੇ, ਉਹਨਾਂ ਨਾਲ ਨਜਿੱਠਣ ਦੇ, ਉਹਨਾਂ ਦੇ ਪਰਚੇ ਪਾ ਕੇ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾਵਾਂ ਦੇਣ ਦੀ ਜਗ੍ਹਾ ਤੇ ਜਾਣੀ ਇੱਕ ਦੇਸ਼ ਦੂਜੇ ਦੇਸ਼ ਤੇ ਅਟੈਕ ਕਰਕੇ ਜੰਗ ਦਾ ਮਾਹੌਲ ਤਿਆਰ ਕਰਨਾ ਤੇ ਲੋਕਾਂ ਦੇ ਵਿੱਚ ਹੋਰ ਕਤਲੇਆਮ ਬੇਦੋਸ਼ੇ ਲੋਕਾਂ ਦਾ, ਕਿਉਂਕਿ ਇੱਧਰ ਵੀ ਪੰਜਾਬ ਹੈ, ਉੱਧਰ ਵੀ ਪੰਜਾਬ ਹੈ, ਇੱਧਰ ਵੀ ਕਸ਼ਮੀਰ ਹੈ, ਉੱਧਰ ਵੀ ਕਸ਼ਮੀਰ ਹੈ। ਦੋਨੇ ਪਾਸੇ ਫੌਜ ਦੇ ਵਿੱਚ ਭਰਤੀ ਨੇ ਜਿਹੜੇ ਕਿਰਤੀ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਨੇ, ਉਹਨਾਂ ਬੇਦੋਸ਼ੇ ਲੋਕਾਂ ਦਾ ਹੋਰ ਕਤਲ ਕਰਾਉਣਾ, ਹੋਰ ਮਾਵਾਂ ਧੀਆਂ ਦੀਆਂ ਮਤਲਬ ਗੋਦਾਂ ਸੁੰਨੀਆਂ ਕਰਨੀਆਂ, ਹੋਰ ਮਾਵਾਂ ਦੇ ਪੁੱਤਾਂ ਨੂੰ ਮਰਵਾਉਣ ਦਾ ਜਿਹੜਾ ਮਨਸੂਬਾ ਹੈ, ਇਹਦੇ ਪਿੱਛੇ ਦੀ ਪਛਾਣ ਕਰਨ ਦੀ ਲੋੜ ਹੈ। ਅਸੀਂ ਇਹ ਸਮਝਦੇ ਹਾਂ ਵੀ ਦੋਨੇ ਪਾਸਾਂ ਦੇ ਹਾਕਮ ਇਹਦੇ ਕਸੂਰਵਾਰ ਨੇ। ਦੋਵੇਂ ਆਪਣੀ ਕੁਰਸੀ ਬਰਕਰਾਰ ਰੱਖਣ ਦੀ ਖਾਤਰ ਲੋਕਾਂ ਦਾ ਘਾਣ ਕਰਾਉਣਾ ਚਾਹੁੰਦੇ ਨੇ। ਇਹ ਤੇ ਹਿੰਦੁਸਤਾਨ ਦੀ ਹਕੂਮਤ ਹੈ ਜਿਹੜਾ ਹਿੰਦੂ ਰਾਸ਼ਟਰਵਾਦ ਦਾ ਏਜੰਡਾ, ਫਿਰਕੂ ਫਾਂਸੀਵਾਦ ਦਾ ਏਜੰਡਾ ਉਭਾਰ ਕੇ ਮੋਦੀ ਆਪਣੇ ਆਪ ਨੂੰ ਇੱਕ ਹੀਰੋ ਬਣਨਾ ਚਾਹੁੰਦਾ ਹੈ ਤੇ ਉਹ ਹੀ ਕਹਿੰਦਾ ਵੀ ਅਸੀਂ ਅੰਦਰ ਵੜ ਕੇ ਮਾਰਤੇ, ਫਲਾਣੇ ਮਾਰਤੇ, ਜਿਹੜੀਆਂ ਇਸ ਕਿਸਮ ਦੀਆਂ ਬੜ੍ਹਕਾਂ ਮਾਰ ਕੇ ਜਾਣੀ ਸੱਤਾ ਬਰਕਰਾਰ ਰੱਖਣ ਦੀ ਜਿਹੜੀ ਪਾਲਿਸੀ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ।
ਕਿਹਨੇ ਕੀ ਕਰਿਆ, ਕੀ ਕਰਦਾ ਕੋਈ, ਉਹ ਹਰੇਕ ਜਥੇਬੰਦੀ ਦਾ ਆਪਦਾ ਆਪਦਾ ਅਧਿਕਾਰ ਹੈ। ਕਿਹਨੇ ਕੀ ਕਰਤਾ, ਕਿਸੇ ਨੇ ਪੋਸਟਪੋਨ ਕਰਤਾ ਕਿ ਨਹੀਂ ਕਰਤਾ। ਅਸੀਂ 13 ਤਰੀਕ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਜਥੇਬੰਦੀਆਂ ਦਾ, ਇੱਕ ਜਗਰਾਉਂ, ਇੱਕ ਬਠਿੰਡੇ ਤੇ ਇੱਕ ਸੰਗਰੂਰ, ਉਹ ਅਸੀਂ ਮੁਲਤਵੀ ਕੀਤਾ ਤੇ ਅਸੀਂ ਕੱਲ੍ਹ ਨੂੰ ਜਥੇਬੰਦੀਆਂ ਦੀ ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਵਿਚਾਰ ਚਰਚਾ ਕਰਕੇ ਇਹਦੇ ਤੇ ਇੱਕ ਸਦਭਾਵਨਾ ਮਾਰਚ ਸ਼ਹਿਰਾਂ ਦੇ ਵਿੱਚ ਕਰਕੇ ਲੋਕਾਂ ਨੂੰ ਚੇਤਨ ਕਰਨਾ ਕਿ ਇਸ ਜੰਗ ਨੇ ਸਾਡਾ ਕਿੰਨਾ ਨੁਕਸਾਨ ਕਰਨਾ, ਆਰਥਿਕ ਤੌਰ ਤੇ ਕਿੰਨਾ ਨੁਕਸਾਨ ਕਰਨਾ, ਜਾਨਾਂ ਦਾ ਕਿੰਨਾ ਨੁਕਸਾਨ ਕਰਨਾ ਤੇ ਦੇਸ਼ ਦੇ ਵਿੱਚ ਮਹਿੰਗਾਈ ਕਿੰਨੀ ਵੱਧ ਜਾਣੀ ਹੈ ਤੇ ਖੇਤੀ ਤੇ ਇਹਦਾ ਕੀ ਅਸਰ ਪੈਣਾ, ਮਜ਼ਦੂਰਾਂ ਤੇ ਤੇ ਕਾਰਖਾਨਿਆਂ ਤੇ ਇਹਦਾ ਕੀ ਅਸਰ ਪੈਣਾ। ਇਹ ਹਾਲਤਾਂ ਨੂੰ ਦੇਖਦਿਆਂ ਹੋਇਆਂ ਅਸੀਂ ਸਦਭਾਵਨਾ ਮਾਰਚ ਦੇ ਜਥੇਬੰਦੀਆਂ ਵੱਲੋਂ ਕਰਨ ਦਾ ਫੈਸਲਾ ਯਾਨੀ ਕੱਲ੍ਹ ਨੂੰ ਮੀਟਿੰਗ ਦੇ ਵਿੱਚ ਕਰਾਂਗੇ।
ਜੰਗ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਮਾਹੌਲ ਹੈ ਜਿਹੜਾ ਬਹੁਤ ਤਣਾਅਪੂਰਨ ਬਣਿਆ ਹੋਇਆ ਹੈ ਦੋਨੇ ਪਾਸਿਓਂ, ਦੋਨੇ ਪਾਸੇ ਹਾਕਮ ਉਕਸਾ ਰਹੇ ਨੇ। ਇਸ ਕਰਕੇ ਡਰਨ ਦੀ ਕੋਈ ਲੋੜ ਨਹੀਂ, ਤਸੱਲੀ ਨਾਲ ਆਪਣੇ ਕੰਮਾਂ ਕਾਰਾਂ 'ਚ ਲੱਗੇ ਰਹੋ। ਆ ਜਿਹੜੀਆਂ ਵਾਧੂ ਅਫਵਾਹਾਂ ਫੈਲ ਰਹੀਆਂ ਨੇ, ਜਿਹੜਾ ਗੋਦੀ ਮੀਡੀਆ ਲਾ ਰਿਹਾ ਹੈ ਕਿ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਕਰਾਚੀ ਤੇ ਕਬਜ਼ਾ ਕਰ ਲਿਆ, ਹੁਣ ਲਾਹੌਰ ਤੇ ਕਬਜ਼ਾ ਕਰ ਲਿਆ, ਇਹੋ ਜਿਹੀ ਕੋਈ ਹਾਲਤ ਨਹੀਂ ਹੈ। ਦੂਰੋਂ ਜੰਗ ਚੱਲ ਰਹੀ ਹੈ। ਜੰਗ ਦੇ ਵਿੱਚ ਜੰਗ ਦੀ ਖੇਡ ਕੀ ਹੈ ਇਹ ਦੋਨੇ ਪਾਸੇ ਹਾਕਮਾਂ ਦੇ? ਉਧਰੋਂ ਭਾਰਤ ਦੇ ਹਾਕਮ ਹਿੱਕਾਂ ਠੋਕ ਰਹੇ ਨੇ ਕਿ ਅਸੀਂ ਥੋੜ੍ਹੇ ਦਿਨਾਂ 'ਚ ਫਤਿਹ ਕਰ ਦਾਂਗੇ। ਉਧਰੋਂ ਪਾਕਿਸਤਾਨ ਵੀ ਤਿਆਰ ਹੈ ਕਿ ਦੋਨੇ ਦੇਸ਼ ਨੇ ਜਿਹੜੇ ਉਹਨਾਂ ਕੋਲੇ ਪਰਮਾਣੂ ਬੰਬ ਨੇ, ਬਹੁਤ ਖਤਰਨਾਕ ਮਾਹੌਲ ਤਿਆਰ ਹੋ ਸਕਦਾ। ਇਸ ਕਰਕੇ ਇਹਦੇ 'ਚ ਪੰਜਾਬ, ਦੋਨੇ ਪੰਜਾਬਾਂ ਨੂੰ ਅਖਾੜਾ ਬਣਾਇਆ ਜਾ ਰਿਹਾ, ਦੋਨੇ ਕਸ਼ਮੀਰਾਂ ਨੂੰ ਅਖਾੜਾ ਬਣਾਇਆ ਜਾ ਰਿਹਾ। ਇਸ ਕਰਕੇ ਇਹਦਾ ਜੇ ਲੋਕਾਂ ਨੇ ਵਿਰੋਧ ਨਾ ਕੀਤਾ ਤਾਂ ਇਹਦਾ ਮਾਹੌਲ ਹੈ ਜਿਹੜਾ ਇਹਦਾ ਹੋਰ ਦਿਸ਼ਾ ਜੰਗ ਦੀ ਕੋਈ ਗੰਭੀਰ ਹੋ ਸਕਦੀ ਹੈ, ਜਿਹਦੇ ਸਿੱਟੇ ਮਾੜੇ ਨਿਕਲਣ।